ਉਹ ਘਰਾਂ ਦਾ ਕੰਮ ਕਰਨ ਜਾਂਦੀ, ਮੇਰੇ ਖੋਖੇ ਅੱਗਿਓਂ ਹੀ ਲੰਘਦੀ। ਇੱਕ ਦਿਨ ਪੁੱਤ ਨੂੰ ਲੈ ਆਈ। ਕੰਮ 'ਤੇ ਰੱਖ ਲਓ। ਮੁੰਡੇ ਨੂੰ ਪੁੱਛਿਆ, "ਸਕੂਲ ਜਾਂਦਾ?" ਕਹਿੰਦਾ, "ਹਾਂ ਜੀ, ਪਰ ਹੁਣ ਛੁੱਟੀਆਂ ਨੇ।" ਉਹਦੇ ਗਲ ਹਮੇਸ਼ਾ ਇੱਕੋ ਬਨੈਣ ਹੀ ਹੁੰਦੀ, ਥੱਲੇ ਨਿੱਕਰ। ਵਗਦੇ ਪਾਣੀ ਨਾਲ ਬੜਾ ਮੋਹ। ਹੱਥ ਵਾਲੇ ਨਲਕੇ 'ਚੋਂ ਵਗਦੇ ਜਾਂਦੇ ਪਾਣੀ ਦੇ ਖਾਲ ਵਿੱਚ ਖੇਡੇ ਲੱਗ ਜਾਂਦਾ। ਖੋਖੇ ਦੇ ਕੋਲ ਹੀ ਇੱਕ ਵੱਡਾ ਸਾਰਾ ਪਾਰਕ। ਕਿੰਨੇ ਲੋਕ ਸੈਰ ਨੂੰ ਆਉਂਦੇ। ਥੱਕ-ਟੁੱਟ ਕੇ ਕੋਈ ਸ਼ਿਕੰਜਵੀਂ ਤੇ ਕੋਈ ਚਾਹ ਦਾ ਆਰਡਰ ਦਿੰਦਾ। ਮੈਂ ਉਸਨੂੰ ਹੀ ਘੱਲਦਾ। ਲੋਕ ਉਸ ਨਾਲ ਗੱਲੀਂ ਲੱਗ ਜਾਂਦੇ, ਪਰ ਉਹ ਅੱਗਿਓਂ ਚੁੱਪ ਰਹਿੰਦਾ। ਸ਼ਾਇਦ ਡਰਦਾ ਮੈਂ ਕਿਧਰੇ ਗੁੱਸੇ ਹੀ ਨਾ ਹੋ ਜਾਵਾਂ। ਉਸਨੂੰ ਸਪੱਸ਼ਟ ਜੂ ਆਖ ਰੱਖਿਆ ਸੀ ਕਿ ਕੋਈ ਬਖ਼ਸ਼ੀਸ਼ ਦੇਵੇ ਤਾਂ ਉਹ ਤੇਰੀ, ਪਰ ਮੈਨੂੰ ਦੱਸਣਾ ਪਿਆ ਕਰਨਾ। ਇੱਕ ਦਿਨ ਨਜ਼ਰ ਪਈ, ਕਾਹਲੀ ਨਾਲ ਬੋਝੇ ਵਿੱਚ ਕੁਝ ਪਾ ਰਿਹਾ ਸੀ। ਮੈਂ ਵੀ ਘੇਸ ਵੱਟੀ ਰੱਖੀ, ਭਲਾ ਦੱਸਦਾ ਏ ਕਿ ਨਹੀਂ। ਆਥਣ ਵੇਲੇ ਤੱਕ ਚੁੱਪ ਰਿਹਾ। ਤੁਰਨ ਲੱਗਾ ਤਾਂ ਪੁੱਛ ਲਿਆ, "ਬੋਝੇ ਵਿੱਚ ਕੀ ਪਾਇਆ ਸੀ?" ਕਹਿੰਦਾ, "5 ਰੁਪਈਏ ਸਨ।" "ਮੈਨੂੰ ਕਿਉਂ ਨਹੀਂ ਦੱਸਿਆ?" ਚੁੱਪ ਰਿਹਾ। ਫੇਰ ਆਖਣ ਲੱਗਾ, ਮੇਲੇ 'ਚੋਂ ਖਿਡੌਣੇ ਵਾਲਾ ਟਰੱਕ ਲੈਣਾ, ਪਰ ਮਾਂ ਵਰਜਦੀ ਏ। ਪੁੱਛਿਆ, "ਟਰੱਕ ਚੰਗੇ ਲੱਗਦੇ?" ਆਖਣ ਲੱਗਾ, ਡੈਡੀ ਕਲੀਨਰ ਸੀ, ਗੁਹਾਟੀ ਵੱਲ ਐਕਸੀਡੈਂਟ ਹੋ ਗਿਆ। ਟਰੱਕ ਦਰਿਆ ਵਿੱਚ ਜਾ ਪਿਆ। ਡਰਾਈਵਰ ਤਾਂ ਤਰਨਾ ਜਾਣਦਾ ਸੀ, ਪਰ ਡੈਡੀ ਨਹੀਂ। ਬਾਕੀ ਦੀ ਕਹਾਣੀ ਮੈਂ ਖ਼ੁਦ-ਬ-ਖ਼ੁਦ ਸਮਝ ਗਿਆ। ਸੋਚਣ ਲੱਗਾ, ਰੱਬ ਨੇ ਬਾਲ-ਮਨ ਵੀ ਕੀ ਬਣਾਇਆ। ਕਈ ਵੇਰ ਉਹਨਾਂ ਸ਼ੈਵਾਂ ਨਾਲ ਹੀ ਮੋਹ ਪਾ ਲੈਂਦਾ ਏ, ਜਿਨ੍ਹਾਂ ਨੇ ਕਿਸੇ ਆਪਣੇ ਨੂੰ ਹਮੇਸ਼ਾ ਲਈ ਦੂਰ ਕੀਤਾ ਹੁੰਦਾ। ਮੈਂ ਵੀ ਜੰਗ ਵਿੱਚ ਲਾਪਤਾ ਹੋ ਗਏ ਆਪਣੇ ਬਾਪ ਵਾਂਗੂੰ ਫ਼ੌਜੀ ਹੁੰਦਾ, ਜੇ ਮਾਂ ਨੇ ਅੜਿੱਕਾ ਨਾ ਡਾਹਿਆ ਹੁੰਦਾ। ਫੇਰ ਵਰਦੀ ਨਾਲ ਸ਼ੁਰੂ ਤੋਂ ਹੀ ਬੜਾ ਪਿਆਰ ਸੀ। ਉਹ ਇੱਕ ਦਿਨ ਟਰੱਕ ਲੈ ਆਇਆ, ਖਿਡੌਣਾ ਟਰੱਕ। ਵਿਹਲੇ ਟਾਈਮ ਮਿੱਟੀ ਭਰ ਕੇ ਪਾਣੀ ਦੇ ਭਰੇ ਹੋਏ ਉਸੇ ਖਾਲ ਵਿੱਚੋਂ ਦੀ ਲੰਘਾਉਂਦਾ। ਬਾਲ-ਮਨ ਸ਼ਾਇਦ ਸੋਚਦਾ ਹੋਵੇ, ਬਾਪੂ ਭਲਾ ਕਿੱਦਾਂ ਡੁੱਬਿਆ ਹੋਣਾ।